ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਜੀ ਆਪਾਂ guruduwara ਝਿੜਾ ਸਾਹਿਬ, ਜੋ ਸੰਗਰੂਰ ਦੇ ਇਲਾਕੇ ਪਿੰਡ ਕਾਂਝਲੇ ਵਿਖੇ ਸਥਿਤ ਹੈ। ਇਸ ਪਵਿੱਤਰ ਅਸਥਾਨ ਨੂੰ ਪਾਤਸ਼ਾਹੀ ਪਹਿਲੀ ਤੇ ਨੌਵੀਂ ਜੀ ਦੇ ਚਰਨ ਛੋਹ ਪ੍ਰਾਪਤ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਸੁਨਾਮ ਤੋਂ ਝਿੜਾ ਸਾਹਿਬ ਵਿਖੇ 1504 ਈਸਵੀ ਨੂੰ ਪਹੁੰਚੇ। ਉਸ ਸਮੇਂ ਇੱਥੇ ਜੰਗਲ ਬਿਆਬਾਨ ਸੀ। ਇਸ ਅਸਥਾਨ 'ਤੇ ਸ੍ਰੀ ਗੁਰੂ ਨਾਨਕ ਦੇਵ ਜੀ ਕੋਲ ਇੱਕ ਲੜਕੀ ਨੂੰ ਲੈ ਕੇ ਇੱਕ ਮਾਈ ਆਈ। ਬੇਨਤੀ ਕੀਤੀ, ਗੁਰੂ ਸਾਹਿਬ ਜੀ ਪੁੱਤਰ ਦੀ ਦਾਤ ਬਖਸ਼ੋ। ਗੁਰੂ ਸਾਹਿਬ ਨੇ ਬਚਨ ਕੀਤਾ, ਇਸ ਲੜਕੀ ਨੂੰ ਛੱਪੜੀ ਵਿੱਚ ਇਸ਼ਨਾਨ ਕਰਵਾਓ, ਜੋ ਛੱਪੜੀ ਇਸ ਝਿੜੇ ਵਿੱਚ ਸੀ। ਗੁਰਬਾਣੀ ਅਨੁਸਾਰ ਲੜਕੀ ਤੋਂ ਲੜਕਾ ਹੋ ਗਿਆ। ਗੁਰੂ ਨਾਨਕ ਦੇਵ ਜੀ ਨੇ ਇਸ ਨਗਰ ਆਬਾਦ ਹੋਣ ਦੇ ਪ੍ਰਵਚਨ ਕੀਤੇ। ਸਮਾਂ ਪਾ ਕੇ ਕਾਂਝਲਾ ਨਗਰ ਹੋਂਦ ਵਿੱਚ ਆਇਆ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ 1617 ਈਸਵੀ ਵਿੱਚ ਭਾਈ ਕੀ ਡਰੋਲੀ ਤੋਂ ਇੱਥੇ ਆਏ। ਉਹਨਾਂ ਨਾਲ 101 ਘੋੜ ਸਵਾਰ ਸਨ। ਉਸ ਸਮੇਂ ਇੱਥੇ ਕੰਨ ਪਾਏ ਜੋਗੀਆਂ ਦਾ ਪ੍ਰਭਾਵ ਜ਼ਿਆਦਾ ਸੀ। ਉਹਨਾਂ ਨੇ ਕਿਹਾ, ਇਹ ਗੁਰੂ ਆਪ ਤਾਂ ਤੁਰਿਆ ਫਿਰਦਾ ਹੈ, ਤੁਹਾਨੂੰ ਵੀ ਉਜਾੜ ਦੇਵੇਗਾ। ਤਾਂ ਪਿੰਡ ਦਾ ਕੋਈ ਵੀ ਸੇਵਾ ਲਈ ਨਹੀਂ ਆਇਆ। ਗੁਰੂ ਸਾਹਿਬ ਨੇ ਸਿੱਖਾਂ ਨੂੰ ਕਿਹਾ, ਚਲੋ ਭਾਈ ਚੱਲੀਏ, ਇਹਨਾਂ ਕੋਹੜੀਆਂ ਤੋਂ ਕੀ ਸਰਨਾ ਹੈ। ਉਸ ਸਮੇਂ ਤੋਂ ਹੀ ਕੋਹੜ ਸ਼ੁਰੂ ਹੋ ਗਿਆ। ਉਸ ਸਮੇਂ ਤੋਂ ਕਾਂਝਲੇ ਵਾਲੇ ਕੋਹੜੀ ਮਸ਼ਹੂਰ ਹੋ ਗਏ। ਸ੍ਰੀ ਗੁਰੂ ਤੇਗ ਬਹਾਦਰ ਜੀ ਕੀਰਤਪੁਰ ਦੀ ਧਰਤੀ ਤੋਂ ਸਮੇਤ ਪਰਿਵਾਰ ਸਮੇਤ ਸਿੱਖੀ ਦੇ ਪ੍ਰਚਾਰ ਲਈ ਮਾਲਵੇ ਦਾ ਦੌਰਾ ਕੀਤਾ। ਸੁਨਾਮ ਗੁਰਦੁਆਰਾ ਨਾਨਕਿਆਂਵਾਲਾ ਸਾਹਿਬ, ਮੰਗਵਾਲ, ਕਨੋਈ ਸਾਹਿਬ ਤੋਂ ਹੁੰਦੇ ਹੋਏ 7 ਮਾਘ 1722 ਨੂੰ ਇਸ ਸਥਾਨ 'ਤੇ ਪਹੁੰਚੇ। ਉਸ ਸਮੇਂ ਸਿੱਖਾਂ ਦੀ ਗਿਣਤੀ 300 ਦੇ ਕਰੀਬ ਸੀ, ਜਿਨ੍ਹਾਂ ਵਿੱਚ ਬੇਬੇ ਨਾਨਕੀ, ਮਾਤਾ ਗੁਜਰੀ, ਮਾਮਾ ਕਿਰਪਾਲ ਚੰਦ, ਨੱਥੂ ਰਾਮ ਰਬਾਬੀ ਜਥੇ ਸਮੇਤ ਇਸ ਸਥਾਨ 'ਤੇ ਠਹਿਰ ਕੇ ਕੀਰਤਨ ਕੀਤਾ। ਪਿੰਡ ਵਾਸੀਆਂ ਨੇ ਖੁੱਲ੍ਹ ਕੇ ਸੇਵਾ ਕੀਤੀ ਤੇ ਬੇਨਤੀ ਕੀਤੀ। ਇਸ ਨਗਰ ਵਿੱਚ ਹਰ ਸਮੇਂ ਇੱਕ ਜਾਂ ਦੋ ਇਨਸਾਨ ਕੋਹੜੀ ਰਹਿੰਦੇ ਸਨ। ਸਤਿਗੁਰਾਂ ਨੇ ਕਿਹਾ, ਅੱਲ ਤਾਂ ਹਰੇ ਰਹੇਗੀ। ਤੁਸੀਂ ਗੁਰਬਾਣੀ ਨਾਲ ਜੁੜ ਕੇ ਇਸ ਸਥਾਨ ਦੀ ਸੇਵਾ ਕਰੋਗੇ ਤਾਂ ਕਰਤਾਰ ਭਲੀ ਕਰੇਗਾ। ਇਸ ਅਸਥਾਨ ਦੀ ਸੇਵਾ ਇੱਕ ਨਿਹੰਗ ਸਿੰਘ ਥੜੇ ਦੇ ਰੂਪ ਵਿੱਚ ਕਰਦਾ ਸੀ। ਬਾਅਦ ਵਿੱਚ ਸੰਤ ਬਾਬਾ ਅਤਰ ਸਿੰਘ ਜੀ ਨੇ 18 ਅਪ੍ਰੈਲ 1912 ਈਸਵੀ ਵਿੱਚ ਗੁਰਦੁਆਰਾ ਸਾਹਿਬ ਦੀ ਨੀਂਹ ਰੱਖੀ। ਇਸ ਸਥਾਨ ਦੀ ਸੇਵਾ ਬਾਬਾ ਜਗਤ ਸਿੰਘ, ਬਾਬਾ ਬਿਸ਼ਨ ਸਿੰਘ ਅਤੇ ਬਾਬਾ ਗੁਲਾਬ ਸਿੰਘ ਆਪਣੇ ਦੋ ਸਮੇਂ ਦੌਰਾਨ ਕਰਦੇ ਰਹੇ। ਇਸ ਪਵਿੱਤਰ ਸਥਾਨ 'ਚ ਵੀ ਜੋ ਵੀ ਸ਼ਰਧਾ ਮਨ ਲਾ ਕੇ ਸੇਵਾ ਕਰਦਾ ਹੈ, ਉਸ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਇੱਥੇ ਸੰਗਰਾਂਦ ਤੋਂ ਇਲਾਵਾ, ਗੁਰਪੁਰਬਾਂ ਤੋਂ ਇਲਾਵਾ ਸਾਲਾਨਾ ਬਰਸੀ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਵਾਲੇ, ਸੰਤ ਬਾਬਾ ਬਿਸ਼ਨ ਸਿੰਘ ਜੀ ਕਾਂਝਲਾ ਸਾਹਿਬ ਵਾਲਿਆਂ ਦੀ ਬਰਸੀ ਸ਼ਰਧਾ ਨਾਲ ਮਨਾਈ ਜਾਂਦੀ ਹੈ।
5 ਮਈ 1996 ਤੋਂ ਇਸ ਸਥਾਨ ਦੀ ਸੇਵਾ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲਿਆਂ ਵੱਲੋਂ ਕਰਵਾਈ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।